ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਇੱਕ ਨਵੀਂ ਵੀਡੀਓ ਤੇ ਇੱਕ ਨਵਾਂ ਬਲੌਗ ਲੈ ਕੇ ਤੁਹਾਡੇ ਲਈ ਆਏ ਹਾਂ ਜੀ। ਤੇ ਅੱਜ ਅਸੀਂ ਜਾ ਰਹੇ ਹਾਂ ਪਿੰਡ ਦੀ ਗਰਾਊਂਡ ਦੇ ਵਿੱਚ ਤੇ ਨਾਲ ਨੇ ਮੇਰੇ ਛੋਟੇ ਵੀਰ, ਆਹ ਵੀਰ ਨੇ ਮੇਰਾ ਇੰਦਰ ਵੀਰ ਤੇ ਆਹ ਵੀਰ ਮੇਰਾ ਜੱਸੀ ਵੀਰ ਤੇ ਨਾਲ ਮਨੀ ਤੇ ਉਹ ਮੇਰਾ ਵੀਰ ਸਾਹਿਲ ਵੀਰ। ਤੇ ਬਾਕੀ ਤੁਹਾਨੂੰ ਅਸੀਂ ਪਿੰਡ ਬਾਰੇ ਦਿਖਾਲਦੇ, ਪਿੰਡ ਦੀ ਗਰਾਊਂਡ ਬਾਰੇ ਤੁਹਾਨੂੰ ਦਿਖਾਲਦੇ ਹਾਂ। ਤੇ ਅੱਜ ਅਸੀਂ ਜਾ ਰਹੇ ਹਾਂ ਤੇ ਸਾਡੇ ਨਾਲ ਜੁੜੇ ਰਹੋ ਵੀਡੀਓ ਦੇ ਵਿੱਚ। ਤੇ ਅਸੀਂ ਅੱਜ ਜਾ ਰਹੇ ਹਾਂ ਜੀ ਪਿੰਡ ਦੀ ਦੁਸਹਿਰਾ ਗਰਾਊਂਡ ਦੇ ਵਿੱਚ। ਤੇ ਪਹਿਲਾਂ ਅਸੀਂ ਪੀਵਾਂਗੇ ਚਾਹ ਜੀ, ਤੇ ਨਾਲ ਮੇਰੇ ਵੀਰ ਇੰਦਰ ਵੀਰ। ਤੇ ਤੁਸੀਂ ਅੰਦਰ ਤੋਂ ਉਹਨਾਂ ਨੂੰ ਦੇਖ ਹੀ ਲਿਆ ਹੈ ਜੀ, ਆਪਣੇ ਇੱਕ ਤਾਂ ਵੀਰ ਆਪਣੇ ਜੱਸੀ ਤੇ ਮਨੀ ਵੀਰ ਤੇ ਨਾਲ ਸਾਹਿਲ। ਤੇ ਸਾਡੇ ਨਾਲ ਬਾਕੀ ਤੁਸੀਂ ਜੁੜੇ ਰਹੋ। ਤੇ ਆਹ ਦੇਖੋ ਕਿਵੇਂ ਲੰਮੇ ਪਏ ਹੋਏ ਨੇ, ਰੈਸਟ ਕਰ ਰਹੇ, ਜਿਵੇਂ ਪਹਾੜ ਤੇ ਚੜ੍ਹ ਕੇ ਆਏ ਆ। ਆਹ ਦੇਖੋ ਤੁਸੀਂ।
ਹਾਏ।
ਆਹ ਦੇਖੋ ਜੀ।
ਆਹ ਛੋਟਾ ਵੀਰ ਮਨੀ।
ਤੁਸੀਂ ਵੀ ਬੋਲੋ, ਸਾਡੇ ਮੂੰਹ 'ਚ ਫੇਂਸਣੀ ਆ। ਤੇ ਬਾਕੀ ਤੁਹਾਨੂੰ ਅਸੀਂ ਰਾਤੇ ਮਿਲਦੇ ਆਂ ਤੇ ਇੱਥੋਂ ਜਾਵਾਂਗੇ, ਦੁਸਹਿਰਾ ਗਰਾਊਂਡ ਜਾਵਾਂਗੇ ਜੀ, ਤੁਹਾਨੂੰ ਬਾਕੀ ਪਿੰਡ ਬਾਰੇ ਦਿਖਾਵਾਂਗੇ ਜੀ। ਤੇ ਤਦ ਤੱਕ ਲਈ ਤੁਹਾਨੂੰ ਆਓ ਚੱਲਦੇ ਤੁਹਾਨੂੰ ਬਾਹਰ ਲੈ ਕੇ।
ਹਾਂਜੀ, ਆਹ ਦੇਖੋ ਸਾਡੇ ਵੱਡੇ ਵੀਰ ਗੋਪੀ ਭਾਜੀ ਜੋ ਚਾਹ ਬਣਾ ਕੇ ਹਟੇ ਹਨ। ਸੋ ਇਹਨਾਂ ਨੇ ਚਾਹ ਬਹੁਤ ਵਧੀਆ ਬਣਾਈ ਆ। ਸੋ ਬਾਕੀ ਅਸੀਂ ਪੀ ਕੇ ਤੁਹਾਨੂੰ ਦੱਸਾਂਗੇ। ਤੇ ਹੁਣ ਹਾਂਜੀ, ਦੱਸੋ ਜੀ ਆਪਣੇ ਕੀ ਵਿਚਾਰ ਵਾ?
ਨਹੀਂ, ਵਿਚਾਰ ਤਾਂ ਕੀ ਦੱਸਣੇ ਆ ਵੀਰ ਜੀ, ਕਿ ਚੱਕਰ ਇਦਾਂ ਆ, ਹੁਣ ਜੇ ਘਰ 'ਚ ਕੋਈ ਆਇਆ ਭਾਈ, ਚਾਹ ਤਾਂ ਪਿਲਾਉਣੀ ਪੈਂਦੀ।
ਹਾਂਜੀ, ਹਾਂਜੀ, ਇਹ ਤਾਂ
ਉਹ ਤਾਂ ਬੇਸ਼ਰਮ ਹੋ ਜਾਂਦੇ, ਉੱਠਦੇ ਨਹੀਂ।
ਇਹ ਤਾਂ ਗੱਲ ਬਿਲਕੁਲ ਸਹੀ।
ਚਾਹ ਪਿਲਾਉਣੀ ਪੈਣੀ ਆ, ਬੇਸ਼ਰਮ ਹੋ ਗਏ।
ਹਾਂਜੀ, ਹਾਂਜੀ, ਹਾਂਜੀ।
ਅਸੀਂ ਵੀ ਇਦਾਂ ਵੀ ਚਾਹ ਲੈ ਕੇ ਜਾਈਦੀ ਆ ਵੀ ਇਹਨਾਂ ਨੂੰ ਪਿਲਾਈਏ।
ਹਾਂਜੀ, ਹਾਂਜੀ।
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਵੀ ਅੰਦਰ ਕਿੱਦਾਂ ਬੈਠੇ ਆ।
ਹਾਂਜੀ, ਹਾਂਜੀ।
ਦੇਖੋ ਤੁਸੀਂ। ਆਹ ਲਓ, ਆਹ ਕਿੱਦਾਂ ਡਿੱਗੇ ਹੋਏ ਆ। ਇਹ ਸੇਵਾ ਹੀ ਹੁੰਦੀ ਜੀ ਇੱਕ।
ਆਹ ਦੇਖੋ ਜੀ, ਹੁਣ ਦੇਖੋ ਜੀ, ਚਾਹ ਆਈ ਤੇ ਭਾਜੀ ਉੱਠ ਗਏ ਸਾਰੇ।
ਚਾਹ ਤੇ ਉੱਠ ਗਏ ਜੀ।
ਹਾਂਜੀ, ਹਾਂਜੀ, ਹਾਂਜੀ।
ਇਹ ਬੜੇ ਪਤੰਦਰ ਖਰਾਬ ਆ।
ਹਾਂਜੀ, ਹਾਂਜੀ।
ਉਹ ਛੋਟਾ ਬੈਗ ਐਂ ਹੋ। ਆ ਲਓ ਜੀ ਚਾਹ। ਪੀਣੀ, ਪੀਣਾ ਵੀ ਨਹੀਂ ਮਿਲਣੀ। ਪਾਣੀ ਪਿਲਾ ਕੇ ਤੋਰੂੰਗਾ ਮੈਂ। ਇੰਨੀ। ਹਾਂਜੀ ਜੀ, ਅਸੀਂ ਜਾ ਰਹੇ ਹਾਂ ਜੀ ਦੁਸਹਿਰਾ ਗਰਾਊਂਡ। ਘਰੋਂ ਅਸੀਂ ਨਿਕਲ ਗਏ ਹਾਂ ਤੇ ਮੂਹਰੇ ਸਾਡੇ ਜਿਹੜੇ ਨਾਲ ਯਾਰ ਦੋਸਤ ਵੀਰ ਨੇ, ਉਹ ਵੀ ਨਾਲ ਜਾ ਰਹੇ ਆ। ਤੇ ਆ ਜਾਓ ਜੀ, ਚੱਲਦੇ ਹਾਂ ਜੀ। ਹੈਂ? ਉਹ ਕਾਕਾ, ਆ ਜਾਓ, ਕੀ ਹੋਇਆ ਤੁਹਾਨੂੰ? ਹਾਂਜੀ, ਦੇਖ ਸਕਦੇ ਤੁਸੀਂ ਜੀ। ਉਹ ਕਾਕਾ ਸਾਈਡ ਨੂੰ, ਕੀ ਹੋਇਆ, ਸਿਕਿਉਰਿਟੀ ਆ ਤੁਸੀਂ? ਤੇ ਤੁਸੀਂ ਦੇਖ ਸਕਦੇ ਆ ਜੀ, ਆਹ ਚਾਰ ਸਾਡੇ ਸਿਕਿਉਰਿਟੀ ਵਾਲੇ ਤੁਰੇ ਹੋਏ ਜੀ। ਆਹ ਸਾਡਾ ਮੂਹਰੇ ਚੌਂਕ ਆ ਗਿਆ ਜੀ, ਚੌਂਕ।
ਬਹੁਤ ਸੋਹਣਾ ਪਿੰਡ ਦਾ ਦ੍ਰਿਸ਼।
ਦ੍ਰਿਸ਼, ਸਾਡੇ ਪਿੰਡ ਦਾ ਚੌਂਕ, ਸਾਡੇ ਪਿੰਡ ਦਾ ਚੌਂਕ, ਚੁਰਸਤਾ ਜਿਹਨੂੰ ਕਹਿੰਦੇ ਆ ਜੀ, ਚੁਰਸਤਾ, ਚਾਰ ਰਸਤਿਆਂ ਨੂੰ ਮਿਲਾਉਣਾ, ਚਾਰ ਰਸਤੇ ਆ, ਚੁਰਸਤਾ। ਮੈਂ ਕਿੱਥੇ ਜਾਵਾਂ? ਉਹ ਦੇਖੋ ਜੀ ਕਿੰਨਾ ਵਧੀਆ।
ਆ ਗਏ ਤੁਸੀਂ ਯਾਰ ਕਰਕੇ।
ਆਹ ਦੇਖੋ ਸਾਡੇ ਪਿੰਡ ਦੇ ਸੋਝਵਾਨ ਸਾਡੇ ਚਾਚਾ ਜਾ ਰਹੇ ਐਕਟਿਵਾ ਤੇ।
ਤੇ ਨਹੀਂ, ਗੱਲ ਤਾਂ ਤੁਸੀਂ ਬਾਹਰ ਨੂੰ ਲੈ ਕੇ ਤੁਰੇ ਹੋ ਇਹ। ਆਹ ਦੇਖ ਲਓ ਜੀ, ਕਾਨੂੰਨ ਦੀ ਉਲੰਘਣਾ, ਆਹ ਕਾਨੂੰਨ ਦੀ ਉਲੰਘਣਾ ਕਰ ਰਹੇ ਆ। ਆਹ ਦੇਖੋ ਜੀ, ਆਹ ਸਾਡੇ ਕਾਲੇ ਭਾਜੀ ਹੁਣੀ। ਆਹ ਦੇਖੋ ਕੀ ਕੰਮ ਆ ਜੀ, ਕਿੱਦਾਂ? ਹੋਰ ਜੀ, ਕੀ ਕਹਿਣਾ ਚਾਹੁੰਦੇ ਭਾਜੀ?
ਬਸ ਯੂਥ ਦਾ ਤੁਸੀਂ ਸਾਥ ਦਿਓ, ਨਸ਼ਿਆਂ ਦੇ ਵਿਰੁੱਧ ਉਹਨਾਂ ਨੂੰ ਕਰੋ ਵੀ ਨਸ਼ੇ ਨੁਸ਼ਿਆਂ 'ਚ ਨਾ ਪਵੋ, ਕੰਮਾਂ ਕਾਰਾਂ ਨੂੰ ਧਿਆਨ ਦਿਓ, ਆਉਣ ਵਾਲੇ ਸਮੇਂ ਦੇ ਵਿੱਚ ਫੇਰ ਹੀ ਰੋਟੀ ਪਾਣੀ ਮਿਲਣਾ।
ਬਿਲਕੁਲ, ਬਿਲਕੁਲ ਜੀ। ਆਹ ਵੀਰ ਜੀ ਸਾਡੇ, ਇਹ ਵੀ ਭਾਈ ਸਾਡੇ ਕੰਮ ਕਿੱਤਾ ਕਰਦੇ ਆ। ਤੇ
ਵਧੀਆ ਬਣਾਉਂਦੇ ਆ।
ਤੇ ਭਾਈ ਦੀ ਵੀਡੀਓ ਬਹੁਤ ਵਧੀਆ ਆ। ਇਹ ਭਾਜੀ ਹੈਗੇ ਆਪਣੇ
ਬਾਬਾ ਵਿਸ਼ਵਕਰਮਾ।
ਬਾਬਾ ਵਿਸ਼ਵਕਰਮਾ ਇਲੈਕਟ੍ਰੋਨਿਕ ਤੇ ਇਲੈਕਟ੍ਰੀਕਲ ਵਾ ਜੀ ਇਹ। ਤੇ ਆਹ ਜੀ ਸਾਡੇ ਪਿੰਡ ਦਾ ਧਰਮ ਸਮਾਗਮ ਹਾਲ ਆ ਜੀ, ਜਿੱਥੇ ਵਿਆਹ ਦੇ ਪ੍ਰੋਗਰਾਮ ਹੁੰਦੇ ਆ ਤੇ ਹੋਰ ਵੀ ਕੋਈ ਵੀ ਪ੍ਰੋਗਰਾਮ ਕਰਨਾ ਹੋਵੇ ਤਾਂ ਇੱਥੇ ਪ੍ਰੋਗਰਾਮ ਕੀਤੇ ਜਾਂਦੇ ਆ। ਧਰਮ ਸਮਾਗਮ ਹਾਲ ਆ ਜੀ, ਸਮਾਗਮ ਹਾਲ ਜੀ। ਲਓ ਜੀ, ਅਸੀਂ ਆ ਪਹੁੰਚ ਗਏ ਹਾਂ ਜੀ ਪਿੰਡ ਪੱਟੀ ਦੀ ਦੁਸਹਿਰਾ ਗਰਾਊਂਡ ਦੇ ਵਿੱਚ, ਜਿੱਥੇ ਫੁੱਟਬਾਲ ਦਾ ਟੂਰਨਾਮੈਂਟ ਵੀ ਹੁੰਦਾ। ਤੇ ਅੰਦਰ ਦੇਖ ਸਕਦੇ ਕਿ ਇੱਥੇ ਮੁੰਡੇ ਵੀ ਫੁੱਟਬਾਲ ਖੇਡਣ ਆਏ ਨੇ ਆਪਣੇ, ਜਿੰਨੇ ਵੀ ਭਰਾ ਖੇਡਦੇ ਨੇ ਫੁੱਟਬਾਲ। ਤੇ ਆਹ ਦੇਖ ਸਕਦੇ ਹੋ ਕਿ ਇੱਧਰ ਪੌੜੀਆਂ ਬਣੀਆਂ ਦੁਸਹਿਰਾ ਗਰਾਊਂਡ ਦੇ ਵਿੱਚ ਫੁੱਟਬਾਲ ਦੇ, ਕੋਈ ਵੀ ਦੁਸਹਿਰਾ ਜੋ ਹੁੰਦਾ ਹਰ ਸਾਲ ਦੀ। ਹਾਂਜੀ, ਇਹ ਜੀ ਸਾਡੇ ਪੱਟੀ ਪਿੰਡ ਦੀ ਦੁਸਹਿਰਾ ਗਰਾਊਂਡ ਆ, ਤਾਂ ਜਿੱਥੇ ਫੁੱਟਬਾਲ ਦਾ ਟੂਰਨਾਮੈਂਟ ਵੀ ਹਰ ਸਾਲ ਹੁੰਦਾ ਹੈ ਤੇ ਇਸ ਗਰਾਊਂਡ ਦੇ ਵਿੱਚ ਦੁਸਹਿਰਾ ਵੀ ਲੱਗਦਾ। ਇਹ ਗਰਾਊਂਡ ਦੁਸਹਿਰਾ ਗਰਾਊਂਡ ਦੇ ਨਾਂ ਨਾਲ ਮਸ਼ਹੂਰ ਆ ਜੀ। ਜੋ ਸਾਨੂੰ ਪਤਾ ਲੱਗਿਆ ਸੀ ਬਜ਼ੁਰਗਾਂ ਦੇ ਕੋਲੋਂ ਵੀ ਜਿਹੜੀ ਸਾਡੇ ਪਿੰਡ ਦਾ ਜਿਹੜਾ ਦੁਸਹਿਰਾ ਆ, ਹੁਸ਼ਿਆਰਪੁਰ ਦੇ ਵਿੱਚ ਦੂਜੇ ਨੰਬਰ ਤੇ ਦੁਸਹਿਰਾ ਹੁੰਦਾ ਸੀ ਤੇ ਆਸੇ-ਪਾਸੇ ਇਲਾਕਾ ਦੇ ਵਿੱਚ ਨਹੀਂ ਹੁੰਦਾ ਸੀ, ਇਸ ਪਿੰਡ ਦੇ ਵਿੱਚ ਦੁਸਹਿਰਾ ਹੁੰਦਾ ਸੀ ਦੂਜੇ ਨੰਬਰ ਤੇ। ਤਾਂ ਇਸ ਗਰਾਊਂਡ ਦੇ ਵਿੱਚ ਸ੍ਰੀ ਗੁਰੂ ਹਰਰਾਏ ਸਾਹਿਬ, ਜਿਹੜੀ ਹਰੀਆਂ ਵੇਲਾਂ ਗੁਰਦੁਆਰਾ ਸਾਹਿਬ, ਉੱਥੋਂ ਦਾ ਨਗਰ ਕੀਰਤਨ ਉਹ ਇਸ ਪਿੰਡ ਗਰਾਊਂਡ ਦੇ ਵਿੱਚ ਦੀ ਹੋ ਕੇ ਜਾਂਦਾ, ਕਿਉਂਕਿ ਇਹ ਗਰਾਊਂਡ ਬੜੇ ਹੀ ਕਰਮਾਂ ਵਾਲੀ ਹੈ ਵੀ ਜਿਸ ਗਰਾਊਂਡ ਦੇ ਵਿੱਚ ਦੀ ਕਈ ਫੰਕਸ਼ਨ ਵੀ ਹੁੰਦੇ ਆ ਤੇ ਇੱਥੋਂ ਦੀ ਗੁਰਦੁਆਰਾ ਸਾਹਿਬ ਜਿਹੜਾ ਹਰੀ ਨਗਰ ਕੀਰਤਨ ਆਉਂਦਾ, ਉਹ ਵੀ ਇੱਥੋਂ ਦੀ ਹੋ ਕੇ ਹੀ ਜਾਂਦਾ। ਤੇ ਵਧੀਆ ਵੀਰ, ਤੇ ਬਾਕੀ ਤੁਹਾਡੇ ਨਾਲ ਗੱਲ ਕਰਾਉਂਦੇ ਆ ਜੀ। ਬਾਕੀ ਸਾਡਾ ਨਵਾਂ ਯੂਥ, ਨਵੀਂ ਜਨਰੇਸ਼ਨ, ਜਿਹੜੇ ਮੁੰਡੇ ਨਵੇਂ ਖੇਡਦੇ ਆ ਜੀ, ਉਹ ਦੇਖ ਸਕਦੇ ਆ ਜੀ ਕਿ ਉਹ ਪਰੇ ਬਜ਼ੁਰਗ ਬੈਠੇ ਆ। ਤੇ ਬਾਕੀ ਜੀ ਅਸੀਂ ਤੁਹਾਨੂੰ ਲੈ ਕੇ ਜਾਂਦੇ ਆ ਜੀ ਪਿੰਡ ਦੀ ਟੈਂਕੀ, ਜਿੱਥੇ ਕਿ ਮਤਲਬ ਪਿੰਡ ਨੂੰ ਪਾਣੀ ਸਪਲਾਈ ਹੁੰਦਾ ਪਿੰਡ ਦੀ ਗਰਾਊਂਡ ਤੇ। ਉੱਥੇ ਪਾਰਕ ਬਣੀ ਹੋਈ ਆ ਤੇ ਪਾਰਕ ਬਣਾਈ ਹੋਈ ਆ ਤੇ ਜਿੱਥੇ ਜਿੰਨੇ ਵੀ ਪਿੰਡ ਦੀਆਂ ਸਾਡੀਆਂ ਚਾਚੀ ਤਾਈਆਂ ਜਾਂ ਭੈਣਾਂ, ਉਹ ਇੱਥੇ ਆ ਕੇ ਇਸ ਪਾਰਕ ਦੇ ਵਿੱਚ ਬਹਿੰਦੇ ਆ। ਤੇ ਬਾਕੀ ਤੁਹਾਨੂੰ ਪਾਰਕ ਦਿਖਾਲਦੇ ਆ ਜੀ। ਆਹ ਜੀ ਅਸੀਂ ਟੈਂਕੀ ਦੇ ਕੋਲ ਪਹੁੰਚ ਗਏ ਹਾਂ ਜੀ। ਟੈਂਕੀ ਦੇ ਅੰਦਰ ਜਿੱਥੇ ਮਤਲਬ ਪਾਰਕ ਬਣਾਈ ਹੋਈ ਆ ਤੇ ਤੁਸੀਂ ਪਾਰਕ ਦੇਖ ਸਕਦੇ ਆ, ਇੱਥੇ ਰਸਤਾ ਬਣਾਇਆ ਉੱਥੇ ਉੱਠਣ ਬੈਠਣ ਲਈ ਜੀ, ਆਹ ਕੁਰਸੀਆਂ ਬਣਾ ਰੱਖੀਆਂ ਹੋਈਆਂ ਆ। ਤੇ ਆਹ ਉੱਪਰ ਟੈਂਕੀ ਦੇਖ ਸਕਦੇ ਹੋ। ਸਾਡੇ ਬਹੁਤ ਪਰੇ ਪਿੰਦਰ ਭਾਜੀ ਹੁਣੀ, ਜਿਹੜੇ ਇੱਥੇ ਆਪਣੇ ਟੈਂਕੀ ਤੇ ਜੋਬ ਕੰਮ ਕਰਦੇ ਆ ਜੀ, ਜਿਹੜੇ ਪਿੰਡ ਨੂੰ ਪਾਣੀ ਛੱਡਣ ਦੀ ਸੇਵਾ ਕਰਦੇ ਆ। ਤੇ ਆਹ ਸਾਹਮਣੇ ਪਿੰਡ ਦੀ ਗਰਾਊਂਡ ਆ ਤੇ ਇਹਦੇ ਨਾਲ ਹੀ ਸਾਡੇ ਇੱਥੇ ਇੱਕ ਜਲ ਘਰ ਵਾ। ਇਹ ਜਲ ਘਰ ਦੇ ਵਿੱਚ ਅੰਦਰ ਪਰੇ ਇੱਕ ਚੋਅ ਪੈ ਜਾਂਦਾ ਤੇ ਇੱਧਰ ਪਿੰਡ ਵੱਲੋਂ, ਜਿਹੜੀ ਪਿੰਡ ਦੀ ਪੰਚਾਇਤ ਵੱਲੋਂ ਪਾਰਕ ਬਣਾਈ ਗਈ ਆ। ਉੱਠਣ ਬੈਠਣ ਦੇ ਲਈ ਸੀਟਾਂ ਲਾਈਆਂ ਹੋਈਆਂ ਆ। ਅਗਰ ਕੋਈ ਵੀ ਇੱਥੇ ਆਉਂਦਾ ਆ, ਕੋਈ ਸਾਡੇ ਚਾਚੇ ਤਾਈਆਂ ਜਾਂ ਭੈਣ ਸਾਡੀ ਕੋਈ ਵੀ ਇੱਥੇ ਆਉਂਦਾ ਤੇ ਉਹ ਇੱਥੇ ਆ ਕੇ ਸੈਰ ਕਰਦੇ ਆ ਤੇ ਆ ਕੇ ਬਹਿ ਕੇ ਜਾਂਦੇ ਆ। ਤੇ ਆਹ ਜੀ ਟੈਂਕੀ ਤੇ ਆਹ ਸਾਹਮਣੇ ਜੀ ਸਾਡੇ ਭਾਜੀ ਹੁਣੀ ਆ, ਜਿਹੜੇ ਇੱਥੇ ਜੋਬ ਕਰਦੇ ਆ ਜੀ ਟੈਂਕੀ ਤੇ। ਆ ਗਏ, ਆ ਗਏ ਭਾਈ, ਤੁਹਾਡੇ ਕੋਲੇ ਹੀ ਆ ਗਏ ਆ। ਆਹ ਭਾਜੀ ਸਾਡੇ ਆ ਜੀ ਇਹ, ਜਿਹੜੇ ਇੱਥੇ ਕੰਮ ਕਰਦੇ ਆ ਜੀ, ਪਾਣੀ ਸਾਰੇ ਪਿੰਡ ਨੂੰ ਇਹੀ ਦਿੰਦੇ ਆ ਜੀ, ਸਾਰੇ ਪਿੰਡ ਨੂੰ ਪਾਣੀ ਤਾਂ ਹੀ ਪੀਣ ਨੂੰ ਮਿਲਦਾ ਜੀ, ਇੱਧਰੋਂ ਭਾਈ ਹੁਣੀ ਛੱਡਦੇ ਪਾਣੀ।
ਇਹਨੂੰ ਅੰਦਰ ਕਰਾ ਦਿਓ।
ਇਹ ਹੁਣ ਫੇਰ ਇਹਦਾ ਹੁਣ ਜਦੋਂ ਪੈ ਜਾਣੀ ਫੇਰ ਲੱਗਣਾ ਪਤਾ। ਇਹ ਭਾਜੀ, ਹੋਰ ਭਾਜੀ ਕਿੱਦਾਂ? ਤੁਸੀਂ ਪਾਣੀ ਛੱਡ ਕੇ ਹਟੇ ਭਾਜੀ? ਹਾਂ। ਇਹ ਭਾਜੀ ਹੈਗਾ ਆਪਣੇ ਪਿੰਦਰ ਭਾਜੀ, ਪੂਰਾ ਨਾਂ ਕੀ ਭਾਜੀ? ਕੀ ਭੁਪਿੰਦਰ ਸਿੰਘ ਨਾਂ ਭਾਜੀ? ਹਾਂ, ਪਿੰਦਰ ਭਾਜੀ, ਜਿਹੜੇ ਕਿ ਇੱਥੇ ਆਪਣੇ ਪੱਕਾ ਕੰਮ ਜੋਬ ਕਰਦੇ ਤੇ ਪਿੰਡ ਨੂੰ ਪਾਣੀ ਛੱਡਦੇ ਆ ਤੇ ਸਾਰੇ ਪਿੰਡ ਨੂੰ ਤਾਂ ਹੀ ਪਾਣੀ ਪੀਣ ਨੂੰ ਮਿਲਦਾ ਜੀ। ਉਹ ਪਰੇ ਪੁਰਾਣਾ ਕਮਰਾ ਜੀ ਆ। ਭਾਜੀ ਨੇ ਇੱਥੇ ਹੋਰ ਵੀ ਕੰਮ ਕੀਤਾ ਆ, ਤੁਸੀਂ ਦੇਖ ਸਕਦੇ ਆ ਜੀ। ਇਹ ਹੋਰ ਵੀ ਕੰਮ ਕੀਤਾ ਭਾਜੀ ਨੇ, ਇੱਕ ਘਰ ਦਾ ਕੰਮ ਆ, ਦੇਖੋ ਤਾਂ।
ਜਦੋਂ ਰਹਿੰਦੇ ਵੀ ਇਹੀ ਕੰਮ ਕਰ ਲੈਂਦੇ।
ਜਦੋਂ ਭਾਜੀ ਵਿਹਲਾ ਹੁੰਦਾ, ਭਾਜੀ ਆਹੀ ਕੰਮ ਕਰਦੇ ਆ। ਭਾਜੀ ਕੀ ਲਾਇਆ ਆਹ? ਕੀ ਲਾਇਆ ਭਾਜੀ?
ਭਿੰਡੀਆਂ ਜੀ। ਇਹ ਵਾਹ ਬਈ ਵਾਹ।
ਭਾਜੀ ਭਿੰਡੀਆਂ ਲਾ ਕੇ ਬੈਠੇ ਆ ਜੀ, ਫੇਰ ਨਾਲ ਕਿੱਤਾ ਘਰ ਦਾ ਵੀ ਕਰਦੇ ਆ, ਵੀ ਨਾਲ ਚਲੋ ਭਿੰਡੀਆਂ ਵੀ ਬੀਜੀਆਂ।
ਇਹਦਾ ਮਤਲਬ ਕਿੱਦਾਂ, ਇਹ ਕਿਹੜਾ ਬੂਟਾ ਹੋਇਆ ਜੀ?
ਕਿਹੜੀ ਇਹ?
ਹਾਂਜੀ।
ਇਹ ਪਤਾ ਨਹੀਂ ਭਾਜੀ, ਇਹ ਤਾਂ ਭਾਜੀ ਦਾ ਤੂਤ ਲੱਗਦਾ ਭਾਜੀ, ਤੂਤ ਲੱਗਦਾ ਭਾਜੀ ਮੈਨੂੰ ਦੇਖਣ ਨੂੰ ਤਾਂ ਵੈਸੇ।
ਮੈਂ ਕਹਿੰਦਾ ਫਿਰ ਨਾ ਹੀ ਛੇੜਦੇ ਹਨਾ।
ਹਾਂ, ਤੇ ਉਹ ਪਰੇ ਜਿਹੜੀ ਦੁਸਹਿਰਾ ਗਰਾਊਂਡ ਆ ਤੇ ਇੱਧਰ ਨਾਲ ਟੈਂਕੀ। ਪਿੰਦਰ ਭਾਜੀ, ਇੱਕ ਗੱਲ ਦੱਸਿਓ ਮਾੜਾ ਜਿਹਾ ਕਿ ਭਾਜੀ ਜਿਹੜਾ ਆਪਣੇ ਜਿਹੜੀ ਆ ਪਿੰਡ ਦਾ ਦੁਸਹਿਰਾ ਆ, ਜੋ ਅਸੀਂ ਸੁਣਨ ਦੇ ਵਿੱਚ ਆਇਆ ਸਾਨੂੰ ਵੀ ਜਿਹੜਾ ਪਿੰਡ ਦਾ ਦੁਸਹਿਰਾ ਆ, ਵੀ ਇਹ ਦੁਸਹਿਰਾ ਹੁਸ਼ਿਆਰਪੁਰ ਦੇ ਵਿੱਚ ਕਹਿੰਦੇ ਦੂਜੇ ਨੰਬਰ ਤੇ ਦੁਸਹਿਰਾ ਹੁੰਦਾ ਜੀ ਭਾਜੀ ਇਹ?
ਦੂਜੇ ਨੰਬਰ ਤੇ ਹੁੰਦਾ।
ਹਾਂਜੀ।
ਪਹਿਲੇ ਨੰਬਰ ਤੇ ਕਿਤੇ ਵੀ ਨਹੀਂ ਦੁਸਹਿਰਾ ਹੁੰਦਾ।
ਅੱਛਾ ਜੀ, ਮਤਲਬ ਸਾਨੂੰ ਜਿੱਦਾਂ ਸਾਨੂੰ ਪਤਾ ਲੱਗਾ ਨਾ ਕਿ ਇਹਦਾ ਦੁਸਹਿਰਾ, ਫਿਰ ਤਾਂ ਤੁਹਾਨੂੰ ਪੁੱਛਿਆ। ਇਹ ਮਤਲਬ ਆਪਣੇ ਹੁਸ਼ਿਆਰਪੁਰ ਦੇ ਵਿੱਚ ਪਹਿਲਾ ਦੁਸਹਿਰਾ ਹੁੰਦਾ ਜੀ ਭਾਜੀ?
ਪਹਿਲਾ ਹੁੰਦਾ, ਉਹ ਤਾਂ ਬਾਅਦ ਚ ਲੱਗੇ ਕਰਨ ਉਹ।
ਹੁਸ਼ਿਆਰਪੁਰ ਭਾਜੀ?
ਲੈ, ਉਹ ਹੋਣ ਲੱਗੇ, ਉਹ ਕਦੋਂ ਲੱਗੇ ਆ? ਅਸੀਂ ਤਾਂ ਕਦੀ ਸੁਣਿਆ ਨਹੀਂ ਸੀ ਸ਼ਹਿਰ।
ਅੱਛਾ, ਅੱਛਾ ਜੀ।
ਹੁੰਦਾ ਸੀਗਾ ਕਿ ਵੀ ਵਾਹੁਣ ਬਾਅਦ ਚ ਲੱਗ ਪਏ।
ਅੱਛਾ, ਅੱਛਾ ਜੀ।
ਹਾਂ।
ਤੇ ਉੱਦਾਂ ਜਿਹੜੀ ਗਰਾਊਂਡ ਹੈ, ਇਹ ਦੁਸਹਿਰਾ ਗਰਾਊਂਡ ਦੇ ਨਾਲ ਹੀ ਮਸ਼ਹੂਰ ਵਾ ਨਾ ਭਾਜੀ?